ਅਸੀਂ ਜੀ ਬਲਕਿ ਇੱਕ ਸਵਾਲ ਆ ਕਿ ਕੱਲ੍ਹ ਦੇ ਜਿਹੜਾ ਨਾ ਕਿਤੇ ਨਾ ਕਿਤੇ ਘੁੰਮਦਾ ਨਜ਼ਰ ਆ ਰਿਹਾ ਸਿਆਸਤ ਦੇ ਵਿੱਚ, ਜਿਹੜੀ ਆ ਉਹਨੇ ਪੂਰੀ ਜਿਹੜੀ ਪਲਟ ਕੇ ਰੱਖ ਦਿੱਤੀ ਆ। ਗੁਰਦੀਪ ਸਿੰਘ ਨੇ ਇਹ ਗੱਲ ਸਵਾਲ ਕੀਤਾ ਹੈ ਕਿ ਅ, ਠੀਕ ਆ ਜੀ, ਹੁਣ ਅਕਾਲੀ ਕਾਂਗਰਸੀ ਹੁਣ ਇਹ ਬਸਤਾ ਫੜ ਕੇ ਦਿਖਾਉਣ
ਖਲੋ ਕੇ ਗੱਲ ਕਰਨ ਲੱਗਾ। ਅੱਜ ਮੈਂ ਵੇਖਾਂਗਾ ਡੇਰਾ ਬਾਬਾ ਨਾਨਕ ਹਲਕੇ 'ਚ ਅਕਾਲੀ ਦਲ ਦਾ ਤੇ ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ।
ਜਿਹੜਾ। ਇਹਦਾ ਕੀ ਕਹਿ ਸਕਦੇ ਤੁਸੀਂ?
ਨਹੀਂ ਨਹੀਂ, ਮੈਂ ਮੈਂ ਤੁਹਾਨੂੰ ਦੱਸਦਾ ਜੀ, ਅਸਲ ਦੇ ਵਿੱਚ ਪ੍ਰੋਬਲਮ ਕੀ ਹੈ, ਦਿੱਕਤ ਕੀ ਹੈ। ਜਦੋਂ ਪਿੱਛੇ ਸਰਕਾਰ ਰਹੀ ਹੈ ਜੀ ਇਹਨਾਂ ਦੀ, ਅਕਾਲੀ ਦਲ ਦੀ, ਕਾਂਗਰਸ ਦੀ, ਜਿਹੜੇ ਸਾਡੇ ਬੰਦੇ ਬੂਥਾਂ ਤੇ ਬੈਠਣ ਵਾਲੇ ਸੀ ਉਹਨਾਂ ਨੂੰ ਧਮਕਾਇਆ ਗਿਆ, ਉਹਨਾਂ ਨੂੰ ਬੂਥਾਂ ਤੋਂ ਭਜਾਇਆ ਗਿਆ।
ਹੂੰ।
ਠੀਕ ਹੈ, ਜੋ ਮੈਂ ਮੇਰੀ ਉਸ ਤੋਂ ਬਾਅਦ ਮੈਨੂੰ ਵੀ ਕਿਸੇ ਪੱਤਰਕਾਰ ਨੇ ਪੁੱਛਿਆ, ਮੈਂ ਇਹ ਜਿਹੜੀਆਂ ਸਤਾਰਾਂ ਦੀ ਇਲੈਕਸ਼ਨ ਸੀ, ਠੀਕ ਹੈ ਜੀ, ਉਸ ਤੋਂ ਬਾਅਦ ਉਸ ਤੋਂ ਪਹਿਲਾਂ ਫਿਰ ਕੌਂਸਲਰਾਂ ਦੀਆਂ, ਐਮ ਸੀਆਂ ਦੀਆਂ ਇਲੈਕਸ਼ਨਾਂ ਵੀ ਸ਼ਾਇਦ ਹੋਈਆਂ ਜਿਹੜੀਆਂ।
ਇਹ ਕਦੋਂ ਦੀ ਗੱਲ ਹੈ ਜੀ? ਹੂੰ।
ਮੈਂ ਮੈਨੂੰ ਜਦੋਂ ਇਹ ਮੈਨੂੰ ਵੀਡੀਓ ਆਈ, ਕਿਸੇ ਪੱਤਰਕਾਰ ਨੇ ਮੈਨੂੰ ਪੁੱਛਿਆ, ਕਿਉਂਕਿ ਮੈਂ ਸਮਝ ਲਓ ਵੀ ਡੇਲੀ ਸ਼ਡਿਊਲ ਬਿਜ਼ੀ ਤੋਂ ਬਿਜ਼ੀ ਚੱਲ ਰਿਹਾ।